ਪਰਿਵਾਰ ਸੀ, ਉਹਨਾਂ ਨੂੰ ਜਿਵੇਂ ਜਿਵੇਂ ਉਹਨਾਂ ਦੇ ਰਿਸ਼ਤੇਦਾਰ ਸੀ ਕੈਂਪਾਂ ਤੋਂ ਬਾਅਦ ਉੱਥੇ ਚਲੇ ਗਏ ਸੀ, ਅਸੀਂ ਉਹਨਾਂ ਨੂੰ ਮਿਲੇ ਆ। ਉਹਨਾਂ ਰਾਹੀਂ ਜਿਹੜੀ ਜਾਣਕਾਰੀ ਸਾਰੀ ਇਕੱਤਰ ਕੀਤੀ ਆ। ਕੱਲੇ ਕੱਲੇ ਪੀੜਤ ਦਾ ਸਾਡੇ ਕੋਲ ਫੋਨ ਨੰਬਰ ਆ, ਕੱਲੇ ਕੱਲੇ ਪੀੜਤ ਦਾ ਜੋ ਜੋ ਉਹਨਾਂ ਨਾਲ ਧੱਕਾ ਹੋਇਆ, ਜੋ ਵੀ ਡੈਥ ਕੇਸ ਹੋਇਆ, ਜੋ ਜੋ ਉਹਨਾਂ ਦੇ ਚੁਣ ਚੁਣ ਕੇ ਸਿੱਖਾਂ ਦੀਆਂ ਫੈਕਟਰੀਆਂ ਨੂੰ, ਦੁਕਾਨਾਂ ਨੂੰ ਸਾੜਿਆ ਗਿਆ, ਉਹ ਸਾਰਾ ਰਿਕਾਰਡ ਹੁਣ ਤੇ ਸਿੱਖ ਇਨਸਾਫ ਕਮੇਟੀ ਦਾਸ ਕੋਲੇ ਮੌਜੂਦ ਆ। ਪੀੜਤਾਂ ਨੂੰ ਵੱਖ-ਵੱਖ ਸਟੇਟਾਂ ਜਿਵੇਂ ਰਹਿ ਰਹੇ ਆ, ਮਹਾਰਾਸ਼ਟਰ, ਰਵਾੜੀ, ਹਰਿਆਣਾ ਚ, ਪੀਲੀ ਬੰਗਾ, ਦਿੱਲੀ, ਬਠਿੰਡਾ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਸੀਂ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਗੱਡੀਆਂ ਤੇ ਉਹਨਾਂ ਨੂੰ ਲਿਆਉਣੇ ਆ ਔਰ ਤਰੀਕਾਂ ਤੇ ਪੇਸ਼ ਕਰਦੇ ਆ। ਸਾਰੇ ਪੀੜਤਾਂ ਨੂੰ ਜੋ ਕਿ ਉਹਦੀ ਕਾਂਗਰਸ ਸਰਕਾਰ ਨੇ ਤੀਹ ਸਾਲ ਐਫ ਆਈ ਆਰ ਦਰਜ ਨਹੀਂ ਹੋਣ ਦਿੱਤੀਆਂ, ਉਹਨਾਂ ਨੂੰ ਦੁਬਾਰਾ ਖੋਜ ਕਰਕੇ ਜੋ ਸਾਡੇ ਕੋਲ ਅੰਕੜੇ ਆ, ਸਾਰੇ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਹਨ, ਉਹਨਾਂ ਨੂੰ ਪਲਾਟ ਦਿੱਤੇ ਹਨ। ਜੋ ਵੱਖ-ਵੱਖ ਸੂਬਿਆਂ 'ਚ ਸਹਿਮੇ ਹੋਏ ਡਰਦੇ ਰਹਿੰਦੇ ਆ, ਉਹਨਾਂ ਨੂੰ ਹਰਿਆਣੇ ਦੇ ਵਿੱਚ ਪਲਾਟ ਦੇ ਕੇ ਰਿਹਾਇਸ਼ ਕਰਾ ਕੇ ਜਿਨ੍ਹਾਂ ਦਾ ਜਾਨੀ ਮਾਲੀ ਨੁਕਸਾਨ ਵੀ ਹੋਇਆ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਜੀ,
ਜੋ ਇੱਕ ਸੌ ਇੱਕੀ ਅੰਕੜੇ ਆ, ਇਹ ਬਿਲਕੁਲ ਗਲਤ ਆ। ਅਸੀਂ ਕਹਿੰਦੇ ਚਾਰ ਸੌ ਉਨਾਸੀ ਜੋ ਸਿੱਖ ਕਤਲੇਆਮ ਉਹਨਾਂ ਦੇ ਬੱਚਿਆਂ ਨੂੰ ਤੇ ਜਿਹੜੇ ਬਾਰਾਂ ਸੌ ਫੈਕਟਰੀਆਂ ਸਮੇਤ ਛੇ ਫੈਕਟਰੀਆਂ ਸਿੱਖਾਂ ਦੀਆਂ ਉਹਨਾਂ ਨੂੰ ਸਾੜਿਆ ਗਿਆ, ਉਹ ਸਾਰਿਆਂ ਨੂੰ ਸਾਨੂੰ ਭਰੋਸਾ ਦਿੱਤਾ ਹਰਿਆਣੇ ਦੇ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੇ ਵੀ ਅਸੀਂ ਇਹ ਤੇ ਜਾਂਚ ਕਰਾਂਗੇ, ਸਪੈਸ਼ਲ ਜਾਂਚ ਕਰਕੇ ਅਸੀਂ ਇਹ ਤੇ ਉਹਨਾਂ ਨੂੰ ਵਿਚਾਰ ਕਰਕੇ ਅਗਲੇ ਸੈਸ਼ਨ ਦੇ ਵਿੱਚ ਅਸੀਂ ਇਹ ਜਿਹੜੀਆਂ ਆ ਇੱਕ ਇੱਕੀ ਨੌਕਰੀਆਂ ਦੇਣ ਤੋਂ ਬਾਅਦ ਦੂਜਿਆਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ, ਇਨਸਾਫ ਦੇਵਾਂਗੇ। ਬਹੁਤ ਸਾਰੇ ਪੀੜਤ ਜਿਹੜੇ ਆ ਇਨਸਾਫ ਉਡੀਕਦੇ ਦੇ ਰੱਬ ਨੂੰ ਪਿਆਰੇ ਹੋ ਗਏ ਆ। ਸਾਡੀ ਤਾਂ ਇਹੀ ਮੰਗ ਆ ਵੀ ਹਰਿਆਣਾ ਰਹਿ ਗਿਆ, ਹਰਿਆਣਾ ਤੋਂ ਬਾਹਰ Punjab ਰਹਿ ਗਿਆ। ਇਹ ਜੋ ਇਨਸਾਫ ਆ ਅਸੀਂ ਇਕਤਾਲੀ ਸਾਲਾਂ ਤੋਂ ਮੰਗ ਰਹੇ ਆ। ਸਿੱਖ ਕੋਈ ਭੀਖ ਨਹੀਂ ਮੰਗ ਰਿਹਾ, ਅਸੀਂ ਕਾਨੂੰਨ ਮੁਤਾਬਕ ਸੰਘਰਸ਼ ਕਰਕੇ ਇਨਸਾਫ ਮੰਗ ਰਹੇ ਆ। ਔਰ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਤਾਂ ਹੀ ਇਨਸਾਫ ਮਿਲ ਸਕਦਾ ਜੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਕੇ ਹਰਿਆਣੇ ਦੇ ਵਿੱਚ ਉਹਦਾ ਹੈੱਡਕੁਆਟਰ ਬਣਾ ਕੇ ਉਹਨਾਂ ਸਾਰਿਆਂ ਦਾ ਸਰਵੇਖਣ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਉੱਨੀ ਸੌ ਚੁਰਾਸੀ ਦੇ ਕਤਲੇਆਮ ਨੂੰ ਸਿੱਖ ਇਤਿਹਾਸ ਦੇ ਲਹੂ ਲੁਹਾਨ ਹੋਏ ਪੰਨਿਆਂ ਤੋਂ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ। ਹਰਿਆਣਾ ਦੇ ਵਿੱਚ ਹੋਂਦ ਚਿੱਲੜ, ਜਿੱਥੇ ਦੋ ਨਵੰਬਰ ਉੱਨੀ ਸੌ ਚੁਰਾਸੀ ਨੂੰ ਚਾਰ ਸੌ ਉਨਾਸੀ ਸਿੱਖਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਬਾਰਾਂ ਸੌ ਤੋਂ ਉੱਪਰ ਲੋਕ ਜਿਹੜੇ ਉਜਾੜ ਦਿੱਤੇ ਗਏ ਔਰ ਲੰਮੇ ਸਮਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਸ ਕਤਲੇਆਮ ਨੂੰ ਦਬਾਈ ਰੱਖਿਆ। ਦਰਸ਼ਨ ਸਿੰਘ ਘੋਲੀਆ ਨੇ ਜਿਹੜੇ ਸਮੇਂ-ਸਮੇਂ ਤੋਂ ਜਿਸ ਤਰ੍ਹਾਂ ਦੀਆਂ ਵੀ ਮਾਣਯੋਗ ਅਦਾਲਤਾਂ ਵੱਲੋਂ ਨਵੀਂ-ਨਵੀਂ ਅਪਡੇਟ ਹੁੰਦੀ ਹੈ, ਉਹ ਸਿੱਖ ਸੰਗਤਾਂ ਦੇ ਨਾਲ ਸਾਂਝੀਆਂ ਕਰਦੇ ਨੇ। ਮੌਜੂਦਾ ਸਮੇਂ ਦੇ ਵਿੱਚ ਇਹ ਕੇਸ ਕਿੱਥੇ ਖੜਾ, ਗੱਲਬਾਤ ਕਰਦੇ ਆ। ਮੇਰੇ ਨਾਲ ਦਰਸ਼ਨ ਸਿੰਘ ਘੋਲੀਆ ਨੇ, ਜਿਹੜੇ ਕਿ ਹੋਂਦ ਚਿੱਲੜ ਇਨਸਾਫ ਕਮੇਟੀ ਦੇ ਬਕਾਇਦਾ ਤੌਰ ਤੇ ਪ੍ਰਮੁੱਖ ਆਗੂ ਨੇ। ਘੋਲੀਆ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਬ ਟੀਵੀ Ajit ਵੇਖ ਰਹੇ ਸਾਰੇ ਸਰੋਤਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਜੂਦਾ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਆਪਾਂ ਪਿਛਲੀ ਜਦੋਂ ਗੱਲਬਾਤ ਆਪਣੀ ਹੋਈ ਹੈ ਉਦੋਂ ਗੱਲ ਉੱਥੇ ਤੱਕ ਪਹੁੰਚ ਗਈ ਸੀ ਕਿ ਪੀੜਤ ਪਰਿਵਾਰਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਗਿਆ ਸੀ ਦਸ ਹਜ਼ਾਰ ਰੁਪਏ, ਤਾਂ ਜਿਹੜਾ ਹੁਣ ਇਹ ਕੇਸ ਕਿੱਥੇ ਖੜਾ ਹੈ?
ਇਹ ਮਾਨਯੋਗ Punjab ਹਰਿਆਣਾ ਹਾਈ ਕੋਰਟ ਵਿਖੇ ਇੱਕ ਸੌ ਤੇਤੀ ਕੇਸਾਂ ਅਸੀਂ ਹੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਨੇ ਸ਼੍ਰੋਮਣੀ ਕਮੇਟੀ ਦੇ ਵਿਸ਼ੇਸ਼ ਸਹਿਯੋਗ ਨਾਲ ਲਾਏ ਸੀ, ਜੋ ਕਿ ਮੌਕੇ ਦੇ ਚਸ਼ਮਦੀਦ ਗਵਾਹ ਸੰਤੋਖ ਸਿੰਘ ਸਾਹਨੀ ਰਾਹੀਂ ਤੇ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਗਗਨਪ੍ਰਦੀਪ ਸਿੰਘ ਬੱਲ ਜੋ ਵਕੀਲ ਸੀ, ਇੱਕ ਸੌ ਤੇਤੀ ਅਸੀਂ ਪਟੀਸ਼ਨ ਕਰਤਾ ਰਹੀਆਂ ਉੱਤੇ ਫਾਈਲਾਂ ਲਾਈਆਂ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਜੋ ਕਿ ਉਹਨਾਂ ਦੀ ਪੰਜ ਅਗਸਤ ਨੂੰ ਸੁਣਵਾਈ ਹੋਈ ਆ।
ਹੂੰ। ਜੀ। ਹੂੰ।
ਮਾਨਯੋਗ ਜਸਟਿਸ ਕੈਰੀ ਬੈਂਚ ਸਾਹਮਣੇ ਸੁਧੀਰ ਸਹਿਗਲ ਮਾਨਯੋਗ ਜਸਟਿਸ, ਜਿਨ੍ਹਾਂ ਨੇ ਕਿ ਲੰਮੀ ਸਰਕਾਰੀ ਧਿਰ ਦੇ ਵਕੀਲਾਂ ਨੇ ਤੇ ਸਾਡੇ ਵਕੀਲਾਂ ਨੇ ਲੰਮੀ ਜਦੋਜਹਿਦ ਤੋਂ ਕਾਰਵਾਈ ਤੋਂ ਉਹਨਾਂ ਨੇ ਦੋ ਦਸੰਬਰ ਇਹਦੀ ਡੇਟ ਪਾ ਦਿੱਤੀ ਆ।
ਹੂੰ।
ਪਰ ਸਾਨੂੰ ਹੁਣ ਆਸ ਆ, ਜਿਵੇਂ ਸੱਜਣ ਕੁਮਾਰ ਨੂੰ ਹੋਰਾਂ ਨੂੰ ਵੀ ਤਿੰਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਆ, ਔਰ ਸੱਜਣ ਕੁਮਾਰ ਨੂੰ ਸਜ਼ਾ ਮਿਲਣ ਤੋਂ ਬਾਅਦ ਇਕਤਾਲੀ ਸਾਲਾਂ ਬਾਅਦ ਪੀੜਤ ਪਰਿਵਾਰਾਂ ਨੂੰ ਇੱਕ ਨਿਆਂ ਦੀ ਕਿਰਨ ਜਾਗੀ ਆ ਵੀ ਸਾਨੂੰ ਵੀ ਜਸਟਿਸ ਮਾਨਯੋਗ ਤੋਂ ਉੱਨੀ ਸੌ ਚੁਰਾਸੀ ਦੇ ਹੋਂਦ ਚਿੱਲੜ ਗੁੜਗਾਉਂ ਪੜੌਂਦੀ ਦੇ ਪੀੜਤ ਪਰਿਵਾਰ ਆ, ਉਹਨਾਂ ਨੂੰ ਇਨਸਾਫ ਮਿਲੇਗਾ।
ਹੂੰ।
ਔਰ ਜਿਹੜੀ ਸਾਡੀ ਹੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਆ, ਉਹ ਜਦੋਜਹਿਦ ਕਰ ਰਹੀ ਆ ਔਰ ਪੀੜਤਾਂ ਨੂੰ ਵੱਖ-ਵੱਖ ਸਟੇਟਾਂ ਜਿਵੇਂ ਰਹਿ ਰਹੇ ਆ, ਮਹਾਰਾਸ਼ਟਰ, ਰਵਾੜੀ, ਹਰਿਆਣਾ ਚ, ਪੀਲੀ ਬੰਗਾ, ਦਿੱਲੀ, ਬਠਿੰਡਾ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਸੀਂ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਗੱਡੀਆਂ ਤੇ ਉਹਨਾਂ ਨੂੰ ਲਿਆਉਣੇ ਆ ਔਰ ਤਰੀਕਾਂ ਤੇ ਪੇਸ਼ ਕਰਦੇ ਆ।
ਹੂੰ।
ਹੁਣ ਜਿਹੜੀ ਅਗਲੀ ਜਿਹੜੀ ਹੈਗੀ ਆ ਇਹਦੀ ਅਪਡੇਟ ਆ, ਹੁਣ ਕਾਫੀ ਨੇੜੇ ਆ ਔਰ ਸਾਨੂੰ ਆਸ ਆ ਵੀ ਉਹਨਾਂ ਨੇ ਜੱਜ ਸਾਹਿਬ ਨੇ ਜੋ ਸਰਕਾਰੀ ਧਿਰ ਤਿੰਨ ਚਾਰ ਸਾਲ ਤੋਂ ਜਵਾਬ ਨਹੀਂ ਦੇ ਰਹੇ ਸੀ, ਨੌਵਾਂ ਧਿਰਾਂ ਨੂੰ ਕਾਰਨ ਦੱਸੋ ਨੋਟ ਜਾਰੀ ਹੋਇਆ ਸੀ ਸਮੇਤ ਕੇਂਦਰ ਦੇ ਹਰਿਆਣਾ ਸਟੇਟ ਸਮੇਤ, ਤੇ ਦੋ ਧਿਰਾਂ ਨੇ ਤਿੰਨ ਸਾਲ ਤੋਂ ਜਵਾਬ ਨਹੀਂ ਦਿੱਤਾ ਜੀ।
ਜੀ। ਹੂੰ। ਹੂੰ।
ਔਰ ਮਾਨਯੋਗ ਜਸਟਿਸ ਨੇ ਉਹਨਾਂ ਨੂੰ ਸਖਤ ਝਾੜ ਪਾਉਂਦੇ ਆ ਦਸ ਦਸ ਹਜ਼ਾਰ ਦੇ ਜੁਰਮਾਨੇ ਕੀਤੇ ਆ ਤੇ ਤੁਰੰਤ ਉਹਨਾਂ ਨੂੰ ਉਹਨਾਂ ਨੂੰ ਕਿਹਾ ਵੀ ਜੋ ਵੀ ਇਹਨਾਂ ਦੀ ਜਵਾਬ ਆ ਇਹਨਾਂ ਦਾ ਦਿੱਤਾ ਜਾਵੇ, ਤਾਂ ਕਿ ਇਹਦੀ ਪੀੜਤਾਂ ਦੀ ਅੰਤਮ ਕੇਸ ਤੇ ਹੁਣ ਜਿਹੜੀ ਬਹਿਸ ਤੇ ਸੁਣਵਾਈ ਆ, ਸਾਨੂੰ ਆਸ ਆ ਵੀ ਉਹ ਜਿਹੜਾ ਜਸਟਿਸ ਤੋਂ ਸੱਜਣ ਕੁਮਾਰ ਦੀ ਤੌਰ ਤੇ ਇਨਸਾਫ ਮਿਲੇਗਾ।
ਜੀ।
ਔਰ ਹੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਲੰਬੇ ਸਮੇਂ ਤੋਂ ਲੱਗੀ ਆ, ਚਾਹੇ ਸਾਨੂੰ ਮਾਨਯੋਗ ਹਾਈ ਕੋਰਟ ਤੇ ਇਨਸਾਫ ਲਈ ਹੈਗਾ ਨਿਆਂ ਦੀ ਆਸ ਆ, ਪਰ ਭਾਵੇਂ ਸਾਨੂੰ ਇਸ ਕੇਸ ਲਈ ਸੁਪਰੀਮ ਕੋਰਟ ਵੀ ਨਾ ਜਾਣਾ ਪਵੇ, ਕਿਉਂਕਿ ਸੁਪਰੀਮ ਕੋਰਟ ਤੋਂ ਹੀ ਜਿਹੜੇ ਸੱਜਣ ਕੁਮਾਰ ਦੇ ਜਾਂ ਹੋਰ ਜਿਹੜੇ ਤਿੰਨ ਜਣਿਆਂ ਨੂੰ ਫਾਂਸੀ ਦੀ ਸਜ਼ਾ ਹੋਈ ਆ, ਉੱਥੋਂ ਕਾਫੀ ਰਾਹਤ ਮਿਲੀ ਆ।
ਹੂੰ।
ਪਰ ਅਸੀਂ ਹਾਈ ਕੋਰਟ ਸਾਡੀ ਹੈਗੀ ਦੋ ਦਸੰਬਰ ਨੂੰ ਜੋ ਸੁਣਵਾਈ ਆ, ਅੱਗੇ ਜੋ ਹੈਗਾ ਗੁਰੂ ਸਾਹਿਬ ਕਿਰਪਾ ਕਰਨਗੇ, ਇਨਸਾਫ ਤੇ ਨਿਆਂ ਮਿਲੇਗਾ ਹੀ ਪੀੜਤਾਂ ਨੂੰ, ਇੱਕ ਦਿਨ ਜ਼ਰੂਰ ਮਿਲੇਗਾ।
ਹੂੰ। ਅੱਛਾ ਘੋਲੀਆ ਸਾਹਿਬ, ਇੱਕ ਲੰਮੀ ਲੜਾਈ ਜਿਹੜੀ ਹੈ ਉਹ ਲਗਾਤਾਰ ਲੜੀ ਜਾ ਰਹੀ ਹੈ, ਤਾਂ ਇਹ ਜਿਹੜੇ ਪਰਿਵਾਰ ਆ ਇਹਨਾਂ ਬਾਰੇ ਪੁਣਛਾਣ ਜਿਹੜੀ ਹੋਈ ਹੈ, ਵੱਡੀ ਖੋਜ ਤੁਸੀਂ ਕੀਤੀ ਹੈ ਕਿ ਸਾਰੇ ਪਰਿਵਾਰ ਜਿਹੜੇ ਆ ਹੁਣ ਤੱਕ ਲੱਭ ਲਏ ਗਏ ਨੇ ਉਹ, ਤਾਂ ਜਾਂ ਕੁਝ ਅਜਿਹਾ ਵੀ ਹੈ ਕਿ ਹਜੇ ਤੱਕ ਪੂਰੇ ਪਰਿਵਾਰ ਵੀ ਨਹੀਂ ਉਹ ਮਿਲੇ ਜਿਨ੍ਹਾਂ ਦੇ ਨਾਲ ਜਿਨ੍ਹਾਂ ਦੇ ਉਜਾੜੇ ਹੋਏ ਨੇ, ਜਿਨ੍ਹਾਂ ਦੇ ਘਰ ਦੇ ਜੀ ਜਿਹੜੇ ਆ ਉਸ ਕਤਲੇਆਮ ਦੇ ਵਿੱਚ ਮਾਰੇ ਗਏ ਨੇ?
ਨਹੀਂ ਜੀ, ਇਹ ਹੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਨੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਉਹ ਜਿਹੜੇ ਪੀੜਤ ਪਰਿਵਾਰ ਸੀ ਹੋਂਦ ਚਿੱਲੜ ਜੋ ਸਿੱਖਾਂ ਦੀ ਢਾਣੀ ਸੀ, ਜਿੱਥੇ ਵਹਿਸ਼ੀਆਂ ਭੀੜ ਨੇ ਦੋ ਨਵੰਬਰ ਨੂੰ ਅਠਾਰਾਂ ਪਰਿਵਾਰ ਰਹਿ ਰਹੇ ਸੀ, ਉਹਨਾਂ ਦੇ ਇਕੱਤੀ ਜੀਆਂ ਨੂੰ ਸ਼ਹੀਦ ਕਰ ਦਿੱਤਾ ਸੀ। ਬੱਤੀ ਮਹਿੰਦਰਜੀਤ ਸਿੰਘ ਫੌਜੀ ਬਟਾਲੇ ਤੋਂ, ਜੋ ਦਿੱਲੀ ਤੋਂ ਸਿੱਖਾਂ ਦੀ ਢਾਣੀ ਸੁਣ ਕੇ ਸ਼ਰਨ ਲਈ ਲੈਣ ਲਈ ਆਇਆ ਸੀ, ਉਹਦੇ ਸਮੇਤ ਉਹਨੂੰ ਵੀ ਕਤਲ ਕਰ ਦਿੱਤਾ ਸੀ। ਬੱਤੀ ਸਿੱਖਾਂ ਦੀ ਉਹ ਹੋਂਦ ਚਿੱਲੜ ਦੀ ਢਾਣੀ ਸੀ, ਬੱਤੀ ਪਰਿਵਾਰਾਂ ਦੇ ਮਾਰ ਕੇ ਨੇੜੇ ਖੂਹ ਵਿੱਚ ਲਾਸ਼ਾਂ ਨੂੰ ਸੁੱਟ ਦਿੱਤਾ ਸੀ, ਉੱਤੇ ਮਿੱਟੀ ਦਾ ਤੇਲ ਪਾ ਦਿੱਤਾ ਸੀ। ਉਸ ਤਰ੍ਹਾਂ ਉਸ ਤੋਂ ਬਾਅਦ ਅਸੀਂ ਜਿਹੜੀ ਇਹ ਪੂਰੀ ਕਾਰਵਾਈ ਆ ਇਹਨੂੰ ਅੱਗੇ ਤੋਰਦਿਆਂ ਔਰ ਕਾਫੀ ਲੰਮਾ ਸਮਾਂ ਚਾਰ ਪੰਜ ਸਾਲ ਲੱਗੇ ਆ। ਅਸੀਂ ਜੋ ਪੰਜਾਸੀ ਅੱਸੀ ਸਾਲ ਦੇ ਪੀੜਤ ਪਰਿਵਾਰ ਸੀ ਉਹਨਾਂ ਨੂੰ ਜਿਵੇਂ ਜਿਵੇਂ ਉਹਨਾਂ ਦੇ ਰਿਸ਼ਤੇਦਾਰ ਸੀ ਕੈਂਪਾਂ ਤੋਂ ਬਾਅਦ ਉੱਥੇ ਚਲੇ ਗਏ ਸੀ, ਅਸੀਂ ਉਹਨਾਂ ਨੂੰ ਮਿਲੇ ਆ, ਉਹਨਾਂ ਰਾਹੀਂ ਜਿਹੜੀ ਜਾਣਕਾਰੀ ਸਾਰੀ ਇਕੱਤਰ ਕੀਤੀ ਆ। ਕਾਫੀ ਸਮੇਂ ਤੋਂ ਬਾਅਦ ਜਿਹੜੀ ਹੁਣ ਹੁਣ ਤੇ ਸਿੱਖ ਇਨਸਾਫ ਕੋਲ ਕੋਲ ਜਾਣਕਾਰੀ ਆ, ਕੱਲੇ ਕੱਲੇ ਪੀੜਤ ਦਾ ਸਾਡੇ ਕੋਲ ਫੋਨ ਨੰਬਰ ਆ, ਕੱਲੇ ਕੱਲੇ ਪੀੜਤ ਦਾ ਜੋ ਜੋ ਉਹਨਾਂ ਨਾਲ ਧੱਕਾ ਹੋਇਆ, ਜੋ ਵੀ ਡੈਥ ਕੇਸ ਹੋਇਆ, ਜੋ ਜੋ ਉਹਨਾਂ ਦੇ ਚੁਣ ਚੁਣ ਕੇ ਸਿੱਖਾਂ ਦੀਆਂ ਫੈਕਟਰੀਆਂ ਨੂੰ, ਦੁਕਾਨਾਂ ਨੂੰ ਸਾੜਿਆ ਗਿਆ, ਉਹ ਸਾਰਾ ਰਿਕਾਰਡ ਹੁਣ ਤੇ ਸਿੱਖ ਇਨਸਾਫ ਕਮੇਟੀ ਦਾਸ ਕੋਲੇ ਮੌਜੂਦ ਆ। ਯਾਨੀ ਕਿ ਅਸੀਂ ਸਾਰੀ ਖੋਜ ਕਰ ਲਈ ਆ ਜੋ ਵੀ ਉਹ ਬਣਦੀ ਸੀਗੀ ਪੀੜਤ ਪਰਿਵਾਰਾਂ ਦੇ ਸਹਿਯੋਗ ਨਾਲ।
ਜੀ,
ਇਹ ਟੋਟਲ ਜੋ ਉਸ ਸਮੇਂ ਹਰਿਆਣੇ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਐਫ ਆਈ ਆਰ ਦਰਜ ਨਹੀਂ ਕੀਤੀਆਂ।
ਹੂੰ
ਉਹਨਾਂ ਨੇ ਐਫ ਆਈ ਆਰ ਦਰਜ ਨਹੀਂ ਕੀਤਾ, ਜੋ ਸਰਕਾਰ ਦੇ ਅੰਕੜੇ ਮੁਤਾਬਕ ਤਾਂ ਇੱਕ ਸੌ ਇੱਕੀ ਕਤਲੇਆਮ ਕਹਿ ਰਹੇ ਆ ਥੋੜੇ ਘਰ ਕਰ ਰਹਿ ਰਹੇ ਆ ਕਹਿ ਰਹੇ ਆ, ਪਰ ਨਹੀਂ, ਇਹ ਸਾਰਾ ਹਰਿਆਣੇ ਦੇ ਵਿੱਚ ਗੁੜਗਾਉਂ, ਪੜੌਂਦੀ ਸ਼ਹਿਰ, ਗੂੜਾ ਮਹਿੰਦਰਗੜ੍ਹ, ਹੋਣ ਚਿੱਲੜ, ਫਰੀਦਾਬਾਦ, ਸੋਨੀਪਤ, ਪਾਣੀਪਤ, ਟੋਟਲ ਇਹ ਚਾਰ ਸੌ ਉਨਾਸੀ ਸਿੱਖਾਂ ਦਾ ਕੋਹ ਕੋਹ ਕੇ ਬੁਰੀ ਤਰ੍ਹਾਂ ਵਹਿਸ਼ੀਅਨ ਭੀੜ ਨੇ ਕਤਲੇਆਮ ਕੀਤਾ।
ਜੀ, ਹੂੰ
ਉਹਨਾਂ ਦੇ ਬੱਚੇ ਉਹਨਾਂ ਦੇ ਘਰਾਂ ਸਾਹਮਣੇ ਉਹਨਾਂ ਨੂੰ ਮਾਰਿਆ ਗਿਆ ਤੇ ਬਾਰਾਂ ਸੌ ਟੋਟਲ ਸਿੱਖਾਂ ਦੇ ਘਰ, ਫੈਕਟਰੀਆਂ, ਦੁਕਾਨਾਂ ਸਮੇਤ ਚੁਣ ਚੁਣ ਕੇ ਉਹਨਾਂ ਨੂੰ ਅਗਨ ਭੇਟ ਕਰਕੇ ਲੁੱਟ ਪੁੱਟ ਲਿਆ, ਜੋ ਕਿ ਜਾਨੀ ਮਾਲੀ ਨੁਕਸਾਨ ਬਹੁਤ ਹੋਇਆ। ਜੋ ਹੁਣ ਹਰਿਆਣਾ ਸਰਕਾਰ ਨੇ, ਜੋ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਆ ਨਾਇਬ ਸਿੰਘ ਸੈਣੀ, ਉਹਨਾਂ ਦਾ ਅਸੀਂ ਧੰਨਵਾਦ ਹੀ ਕਰਦੇ ਹਾਂ ਜਿਨ੍ਹਾਂ ਨੇ ਐਲਾਨ ਕੀਤਾ ਹਜੇ।
ਤੇ ਘੋਲੀਆ ਸਾਹਿਬ, ਜਿਸ ਤਰ੍ਹਾਂ ਲੜਾਈ ਤੁਸੀਂ ਲੰਮੇ ਸਮੇਂ ਤੋਂ ਲੜ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਇਹਨਾਂ ਜ਼ਖਮਾਂ ਦੇ ਉੱਤੇ ਕਿੰਨੀ ਕੁ ਹੁਣ ਤੱਕ ਮੱਲਮ ਲੱਗੀ ਹੈ ਜਿਹੜੀ?
ਇਹ ਜੀ ਜਦੋਂ ਹਰਿਆਣਾ ਖੱਟਰ ਸਰਕਾਰ ਸੀ, ਉਦੋਂ ਹਾਈ ਕੋਰਟ ਦੇ ਹੁਕਮਾਂ ਨਾਲ ਟੀਪੀ ਗਰਗ ਕਮਿਸ਼ਨ ਬਣਿਆ ਸੀਗਾ, ਉਦੋਂ ਚਾਰ ਸਾਲ ਹਿਸਾਰ ਵਿਖੇ ਹੈੱਡਕੁਆਟਰ ਬਣਿਆ, ਇਲਾਹਾਬਾਦ ਦੇ ਚੀਫ ਸੀ ਜਸਟਿਸ ਮਾਨਯੋਗ ਟੀਪੀ ਗਰਗ ਕਮਿਸ਼ਨ।
ਹੂੰ ਜੀ।
ਉਹਨਾਂ ਨੇ ਕਾਫੀ ਜੱਦੋ-ਜਹਿਦ ਤੋਂ ਬਾਅਦ ਪੀੜਤਾਂ ਨੂੰ ਜੋ ਗਵਾਹੀਆਂ ਕਰਾ ਕੇ, ਜੋ ਪੀੜਤ ਸੀਗੇ ਟੋਟਲ ਗੁੜਗਾਉਂ ਪੜੌਂਦੀ ਦੇ, ਉਹਨਾਂ ਦੇ ਸਾਰੇ ਅਸੀਂ ਗਵਾਹੀਆਂ ਕਰਾਈਆਂ ਔਰ ਪੂਰੀ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਉਹਨਾਂ ਨੇ ਕੁਝ ਮਲ੍ਹਮ ਪੱਟੀ ਦਾ ਕੰਮ ਕੀਤਾ ਸੀ।
ਹੂੰ ਹੂੰ ਜੀ।
ਬੱਤੀਆਂ ਸਾਲਾਂ ਬਾਅਦ ਜੋ ਇਨਸਾਫ ਮਿਲਿਆ ਬਾਈ ਕਰੋੜ ਸੱਠ ਲੱਖ, ਜੋ ਕਿ ਮਲ੍ਹਮ ਪੱਟੀ ਦਾ ਕੰਮ ਕਰ ਗਿਆ, ਪਰ ਊਠ ਦੇ ਮੂੰਹ ਵਿੱਚ ਜੀਰਾ ਸੀਗਾ।
ਹੂੰ
ਹਜੇ ਤੱਕ ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਿਆ। ਬਹੁਤ ਸਾਰੇ ਪੀੜਤ ਇਨਸਾਫ ਨੂੰ ਉਡੀਕਦੇ ਉਡੀਕਦੇ ਰੱਬ ਨੂੰ ਪਿਆਰੇ ਹੋ ਗਏ ਹਨ, ਪਰ ਅੱਜ ਵੀ ਉਹ ਘਰਾਂ ਤੋਂ ਵਾਂਝੇ ਹਨ। ਅੱਜ ਵੀ ਉਹ ਜੋ ਬੀਬੀ ਸਰਜੀਤ ਕੌਰ ਆ, ਗੁੱਡੀ ਦੇਵੀ ਆ, ਬਾਰਾਂ ਜੀ ਔਰ ਇੱਕ ਦਸ ਜੀ ਆਪਦੇ ਗਵਾ ਗਏ, ਅੱਜ ਵੀ ਉਹ ਗਹਿਰੇ ਸਦਮੇ ਦੇ ਵਿੱਚ ਹਨ ਔਰ ਉਹਨਾਂ ਨੂੰ ਹਜੇ ਪੂਰਨ ਇਨਸਾਫ ਨਹੀਂ ਮਿਲਿਆ।
ਵੀ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਤੇ ਇਹ ਜਿਹੜੀ ਤੁਹਾਡੀ ਮੰਗ ਆ, ਤੁਹਾਨੂੰ ਲੱਗਦਾ ਕਿ ਪੂਰੀ ਹੁੰਦੀ ਜਾਪਦੀ ਹੈ?
ਹਾਂਜੀ, ਅਸੀਂ ਬਹੁਤ ਵਾਰੀ ਹਰਿਆਣੇ ਦੇ ਮੁੱਖ ਮੰਤਰੀ ਨੂੰ ਮਿਲੇ ਆ ਔਰ ਉਹਨਾਂ ਨੂੰ ਅਸੀਂ ਮੰਗ ਪੱਤਰ ਵੀ ਦਿੱਤਾ ਕਾਫੀ ਲੰਬੇ ਸਮੇਂ ਤੋਂ ਔਰ ਅਸੀਂ ਉਹਨਾਂ ਦੇ ਧਿਆਨ ਤੇ ਲਿਆਂਦਾ ਵੀ ਜੋ ਪੀੜਤ ਪਰਿਵਾਰ ਆ ਉਹਨਾਂ ਨੂੰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਕੇ ਹਰਿਆਣੇ ਦੇ ਵਿੱਚ, ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ, ਦਿੱਲੀ ਦੇ ਵਿੱਚ ਉੱਨੀ ਸੌ ਚੁਰਾਸੀ ਪੀੜਤਾਂ ਨੂੰ ਪੂਰਨ ਇਨਸਾਫ ਮਿਲ ਗਿਆ ਔਰ ਹਰਿਆਣਾ ਰਹਿ ਗਿਆ, ਉੱਥੇ ਨੌਕਰੀਆਂ ਵੀ ਦੇ ਦਿੱਤੀਆਂ ਔਰ ਸਪੈਸ਼ਲ ਇਨਵੈਸਟੀਗੇਸ਼ਨ ਬਣਾ ਕੇ ਦੋਸ਼ੀਆਂ ਨੂੰ ਸਜ਼ਾਵਾਂ ਵੀ ਦੇ ਦਿੱਤੀਆਂ।
ਹੂੰ ਜੀ। ਜੀ। ਹੂੰ ਹੂੰ
ਔਰ ਇਸੇ ਤਰ੍ਹਾਂ ਅਸੀਂ ਇਹ ਹਰਿਆਣੇ ਦੇ ਮੁੱਖ ਮੰਤਰੀ ਨੂੰ ਮਿਲੇ ਹਾਂ, ਉਹਨਾਂ ਦੇ ਧਿਆਨ ਵਿੱਚ ਅਸੀਂ ਲਿਆਂਦਾ ਵੀ ਇੱਥੋਂ ਦੇ ਜਿਹੜਾ ਕੇਸ ਰੀਓਪਨ ਕਰਕੇ, ਜਿਵੇਂ ਦਿੱਲੀ ਵਿੱਚ ਸੱਜਣ ਕੁਮਾਰ ਨੂੰ ਸਜ਼ਾ ਹੋਈ ਆ, ਇਹਨਾਂ ਦੇ ਕੇਸ ਰੀਓਪਨ ਕਰਕੇ ਦੋਸ਼ੀਆਂ ਖਿਲਾਫ ਮੁਕੱਦਮੇ ਦਰਜ ਕਰਕੇ ਇਹਨਾਂ ਖਿਲਾਫ ਜਾਂਚ ਸ਼ੁਰੂ ਕੀਤੀ ਜਾਵੇ, ਦੋਸ਼ੀਆਂ ਨੂੰ ਸਲਾਖਾਂ ਪਿੱਛੇ ਦਿੱਤਾ ਜਾਵੇ।
ਜੀ। ਹੂੰ
ਪਰ ਉਹਨਾਂ ਦਾ ਅਸੀਂ ਫੇਰ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਾਂਗਰਸ ਦੇ ਸਰਕਾਰੀ ਅੰਕੜਿਆਂ ਜੋ ਗਲਤ ਉਹਨਾਂ ਮੁਤਾਬਕ ਇੱਕ ਸੌ ਇੱਕੀ ਕਤਲੇਆਮ ਸਿੱਖ ਕਤਲੇਆਮ ਦੇ ਪਰਿਵਾਰਾਂ ਨੂੰ ਇੱਕ ਨੌਕਰੀ ਦੇਣ ਦਾ ਹਜੇ ਐਲਾਨ ਕੀਤਾ।
ਹੂੰ
ਪਰ ਅਸੀਂ ਹੁਣ ਚ ਸਿੱਖ ਇਨਸਾਫ ਕਮੇਟੀ ਪੂਰਨ ਸਹਿਯੋਗ ਮੰਗਦੀ ਆ ਔਰ ਪੂਰਨ ਵਾਅਦਾ ਮੰਗਦੀ ਆ ਵੀ ਸਾਨੂੰ ਪੂਰੇ ਤੌਰ ਤੇ ਸਾਰੇ ਪੀੜਤਾਂ ਨੂੰ, ਜੋ ਕਿ ਉਹਦੀ ਕਾਂਗਰਸ ਸਰਕਾਰ ਨੇ ਤੀਹ ਸਾਲ ਐਫ I R ਦਰਜ ਨਹੀਂ ਹੋਣ ਦਿੱਤੀਆਂ, ਉਹਨਾਂ ਨੂੰ ਦੁਬਾਰਾ ਖੋਜ ਕਰਕੇ ਜੋ ਸਾਡੇ ਕੋਲ ਅੰਕੜੇ ਆ, ਸਾਰੇ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਹਨ, ਉਹਨਾਂ ਨੂੰ ਪਲਾਟ ਦਿੱਤੇ ਹਨ।
ਹੂੰ
ਜੋ ਵੱਖ-ਵੱਖ ਸੂਬਿਆਂ 'ਚ ਸਹਿਮੇ ਹੋਏ ਡਰਦੇ ਰਹਿੰਦੇ ਆ, ਉਹਨਾਂ ਨੂੰ ਹਰਿਆਣੇ ਦੇ ਵਿੱਚ ਪਲਾਟ ਦੇ ਕੇ ਰਿਹਾਇਸ਼ ਕਰਾ ਕੇ ਜਿਨ੍ਹਾਂ ਦਾ ਜਾਨੀ ਮਾਲੀ ਨੁਕਸਾਨ ਵੀ ਹੋਇਆ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਹੂੰ ਜੀ।
ਜੋ ਇੱਕ ਸੌ ਇੱਕੀ ਅੰਕੜੇ ਆ, ਇਹ ਬਿਲਕੁਲ ਗਲਤ ਆ।
ਹੂੰ
ਇਹ ਕਾਂਗਰਸ ਸਰਕਾਰ ਨੇ ਗਿਣੀ ਮੇਰੀ ਯੋਜਨਾ ਰਾਹੀਂ ਜੋ ਕੀਤਾ, ਇਹ ਗਲਤ ਆ। ਅਸੀਂ ਕਹਿੰਦੇ ਚਾਰ ਸੌ ਉਨਾਸੀ ਜੋ ਸਿੱਖ ਕਤਲੇਆਮ ਉਹਨਾਂ ਦੇ ਬੱਚਿਆਂ ਨੂੰ ਤੇ ਜਿਹੜੇ ਬਾਰਾਂ ਸੌ ਫੈਕਟਰੀਆਂ ਸਮੇਤ ਛੇ ਫੈਕਟਰੀਆਂ ਸਿੱਖਾਂ ਦੀਆਂ ਉਹਨਾਂ ਨੂੰ ਸਾੜਿਆ ਗਿਆ, ਉਹ ਸਾਰਿਆਂ ਨੂੰ ਸਾਨੂੰ ਭਰੋਸਾ ਦਿੱਤਾ ਹਰਿਆਣੇ ਦੇ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੇ ਵੀ ਅਸੀਂ ਇਹ ਤੇ ਜਾਂਚ ਕਰਾਂਗੇ, ਸਪੈਸ਼ਲ ਜਾਂਚ ਕਰਕੇ ਅਸੀਂ ਇਹ ਤੇ ਵਿਚਾਰ ਉਹਨਾਂ ਨੂੰ ਵਿਚਾਰ ਕਰਕੇ ਅਗਲੇ ਸੈਸ਼ਨ ਦੇ ਵਿੱਚ ਅਸੀਂ ਇਹ ਜਿਹੜੀਆਂ ਆ ਇੱਕ ਇੱਕੀ ਨੌਕਰੀਆਂ ਦੇਣ ਤੋਂ ਬਾਅਦ ਦੂਜਿਆਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ, ਇਨਸਾਫ ਦੇਵਾਂਗੇ।
ਹੂੰ ਹੂੰ
ਹੁਣ ਚੱਲ ਸਿੱਖ ਇਨਸਾਫ ਕਮੇਟੀ ਦਾ ਹੱਥ ਢਾਈ ਆ ਜੋ ਲੱਗੇ ਹੋਏ ਆ, ਜਿੰਨਾ ਚਿਰ ਉੱਨੀ ਸੌ ਚੁਰਾਸੀ ਦੇ ਪੀੜਤਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਸਾਡਾ ਇਹ ਨਿਰੰਤਰ ਸੰਘਰਸ਼ ਆ ਉਹ ਨਿਰਸਵਾਰਥ ਲਗਾਤਾਰ ਜਾਰੀ ਰਹੇਗਾ।
ਕੋਲੀਆ ਸਾਹਿਬ, ਕਿੰਨੀ ਕੁ ਉਮੀਦ ਜਾਗੀ ਆ ਹੁਣ ਕਿ ਇਹ ਜਿਹੜਾ ਜਿਹੜਾ ਸੰਘਰਸ਼ ਆ ਇਹ ਮਜ਼ਬੂਤ ਹੋਇਆ ਤੇ ਇਹ ਜਿਹੜੀ ਇਹਨਾਂ ਪੀੜਤ ਪਰਿਵਾਰਾਂ ਨੂੰ ਜਿਹੜੀ ਹੈ ਇਹਨਾਂ ਦੇ ਜ਼ਖਮਾਂ ਦੇ ਉੱਤੇ ਮੱਲ੍ਹਮ ਲੱਗੇਗੀ ਤਾਂ ਜਿਹੜੇ ਇਹਨਾਂ ਨੂੰ ਇਨਸਾਫ ਮਿਲੇਗਾ?
ਇਹਦੀ ਸਾਨੂੰ ਆਸ ਆ ਔਰ ਪੀੜਤਾਂ ਨੂੰ ਕਿਰਨ ਜਾਗੀ ਆ। ਬਹੁਤ ਸਾਰੇ ਪੀੜਤ ਜਿਹੜੇ ਆ ਇਨਸਾਫ ਉਡੀਕਦੇ ਦੇ ਰੱਬ ਨੂੰ ਪਿਆਰੇ ਹੋ ਗਏ ਆ।
ਹੂੰ
ਹੁਣ ਜੋ ਕੇਂਦਰ ਵਿੱਚ ਸਰਕਾਰਾਂ ਆਈਆਂ ਕਾਂਗਰਸ ਤੋਂ ਬਾਅਦ, ਉਹਨਾਂ ਨੇ ਕੁਛ ਸਿੱਖਾਂ ਨੂੰ ਇਨਸਾਫ ਦੇਣ ਦਾ ਤਹੱਈਆ ਕੀਤਾ ਔਰ ਦੇ ਵੀ ਰਹੇ ਆ ਔਰ ਦਿੱਤਾ ਵੀ ਆ।
ਜੀ,
ਸਾਡੀ ਤਾਂ ਇਹੀ ਮੰਗ ਆ ਵੀ ਹਰਿਆਣਾ ਰਹਿ ਗਿਆ, ਹਰਿਆਣਾ ਤੋਂ ਬਾਹਰ Punjab ਰਹਿ ਗਿਆ। Punjab ਵਿੱਚ ਵੀ ਸਾਡੇ ਕੋਲ ਬਹੁਤ ਸਾਰੇ ਗੁਰਦੁਆਰਿਆਂ ਦਾ ਨੁਕਸਾਨ ਹੋਇਆ, ਜਿਵੇਂ ਸਾਡੇ ਲੁਧਿਆਣੇ ਦੇ ਵਿੱਚ ਬਹੁਤ ਪੀੜਤ ਪਰਿਵਾਰ ਰਹਿੰਦੇ ਆ ਉਹਨਾਂ ਨੂੰ ਅਸੀਂ Punjab ਦੀ ਵੀ ਅਸੀਂ ਕਹਿੰਦੇ ਆ ਵੀ Punjab ਸਰਕਾਰ ਵੀ ਇਹਨਾਂ ਨੂੰ ਇਨਸਾਫ ਦੇਵੇ।
ਜੀ,
ਔਰ ਸਰਦਾਰ ਇਹ ਜੋ ਇਨਸਾਫ ਆ ਅਸੀਂ ਇਕਤਾਲੀ ਸਾਲਾਂ ਤੋਂ ਮੰਗ ਰਹੇ ਆ। ਸਿੱਖ ਕੋਈ ਭੀਖ ਨਹੀਂ ਮੰਗ ਰਿਹਾ, ਅਸੀਂ ਕਾਨੂੰਨ ਮੁਤਾਬਕ ਸੰਘਰਸ਼ ਕਰਕੇ ਇਨਸਾਫ ਮੰਗ ਰਹੇ ਆ। ਔਰ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਤਾਂ ਹੀ ਇਨਸਾਫ ਮਿਲ ਸਕਦਾ ਜੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਕੇ ਹਰਿਆਣੇ ਦੇ ਵਿੱਚ ਉਹਦਾ ਹੈੱਡਕੁਆਟਰ ਬਣਾ ਕੇ ਉਹਨਾਂ ਸਾਰਿਆਂ ਦਾ ਸਰਵੇਖਣ ਕੀਤਾ ਜਾਵੇ ਔਰ ਕੋਈ ਸੈਟਿੰਗ ਜੱਜ ਜਾਂ ਦੋ ਜੱਜਾਂ ਦਾ ਪੈਨਲ ਬਣਾ ਕੇ ਤੇ ਉੱਥੇ ਸਾਡੇ ਕੋਲੋਂ ਅਰਜ਼ੀਆਂ ਲਈਆਂ ਜਾਣ ਔਰ ਸਾਰੇ ਜਿਹੜੇ ਪੀੜਤ ਆ ਉਹਨਾਂ ਨੂੰ ਜਿਹੜੀ ਬਣਦੀਆਂ ਸਹੂਲਤਾਂ ਔਰ ਜਿਹੜੇ ਦੋਸ਼ੀ ਆ ਉਹ ਸਾਡੀ ਨਿਗਾਹ 'ਚ ਹੈਗੇ ਆ।
ਜੀ,
ਔਰ ਟੀਪੀ ਗਰਗ ਕਮਿਸ਼ਨ ਨੇ ਵੀ ਉਦੋਂ ਦੋਸ਼ੀਆਂ ਖਿਲਾਫ ਆਪਣੇ ਪੇਜ ਨੰਬਰ ਤੇ ਲਿਖਿਆ ਸੀ ਵੀ ਇਹ ਉਸ ਸਮੇਂ ਦੇ ਐਸਐਸਪੀ ਔਰ ਡੀਸੀ ਔਰ ਐਸਡੀਐਮ ਉਹਨਾਂ ਖਿਲਾਫ ਉਹਨਾਂ ਨੇ ਕਾਰਵਾਈ ਲਿਖਿਆ, ਪਰ ਸਰਕਾਰ ਨੇ ਮੁਆਵਜ਼ਾ ਤਾਂ ਰਾਸ਼ੀ ਦੇਤੀ ਪਰ ਉਸ ਅਫਸਰਾਂ ਖਿਲਾਫ ਕਾਰਵਾਈ ਨਹੀਂ ਕੀਤੀ, ਜੋ ਕਿ ਅਸੀਂ ਮਾਨਯੋਗ ਹਰਿਆਣਾ ਹਾਈ ਕੋਰਟ ਵਿੱਚ ਉਹਨਾਂ ਖਿਲਾਫ ਵੀ ਰਿਟ ਪਾਈ ਹੋਈ ਆ। ਔਰ ਆਸ ਹੈ ਹੁਣ ਪੀੜਤਾਂ ਨੂੰ ਆਸ ਬੱਝੀ ਆ, ਜਦੋਂ ਕਿ ਵੱਖ-ਵੱਖ ਉਹਨਾਂ ਨੇ ਸੱਜਣ ਕੁਮਾਰ ਦਾ ਪੜ੍ਹਿਆ, ਹੋਰਾਂ ਨੂੰ ਦੋਸ਼ੀਆਂ ਦਾ ਪੜ੍ਹਿਆ। ਹੁਣ ਹਰਿਆਣਾ ਦੇ ਵਿੱਚ ਅਸੀਂ ਹਰਿਆਣਾ ਮੁੱਖ ਮੰਤਰੀ ਨੂੰ ਅਪੀਲ ਵੀ ਕਰਦੇ ਹਾਂ ਔਰ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ ਇਹ ਹੋਣ ਤੇ ਸਿੱਖ ਇਨਸਾਫ ਕਮੇਟੀ ਦੀ ਮੰਗ ਤੇ, ਔਰ ਇਕਤਾਲੀ ਸਾਲ ਹੋ ਗਏ ਆ, ਇਕਤਾਲੀ ਸਾਲਾਂ ਬਾਅਦ ਵਿਖੜੇ ਪੈਂਡੇ ਵੇਖ ਲਓ ਵੀ ਕਿੱਥੇ ਪਹੁੰਚ ਗਿਆ।
ਹੂੰ
ਅੱਜ ਵੀ ਪੀੜਤ ਇਨਸਾਫ ਨੂੰ ਦਰ-ਦਰ ਭਟਕ ਰਹੇ ਆ ਔਰ ਉਹਨਾਂ ਨੂੰ ਸਰਕਾਰ ਨੂੰ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਬਣਾ ਕੇ ਹੋਣ ਚੱਲਣ ਤੇ ਹੋਰ ਵੱਖ-ਵੱਖ ਜੋ ਜ਼ਿਲ੍ਹਿਆਂ ਦੇ ਹਰਿਆਣਾ ਸ਼ਹਿਰ ਦੇ ਆ ਇਨਸਾਫ ਦੇਣਾ ਚਾਹੀਦਾ।
ਜੀ।
ਅਸੀਂ ਪੂਰਨ ਇਨਸਾਫ ਦੀ ਮੰਗ ਕਰਦੇ ਆ।
ਸੋ ਇਹ ਸਨ ਦਰਸ਼ਨ ਸਿੰਘ ਘੋਲੀਆ, ਜਿਨ੍ਹਾਂ ਨੇ ਉੱਨੀ ਸੌ ਤਿਰਾਸੀ ਦੇ ਜਿਹੜੇ ਇਸ ਕਤਲੇਆਮ ਨੂੰ, ਜਿਹੜਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਦੱਬਿਆ ਸੀ, ਉਸ ਨੂੰ ਜਨਤਕ ਤੌਰ ਤੇ ਸਾਹਮਣੇ ਲੈ ਕੇ ਆਂਦਾ। ਇਹ ਕੇਸ ਜਿਹੜੇ ਰਜਿਸਟਰਡ ਵੀ ਹੋਏ ਨੇ, ਹੁਣ ਉਹਨਾਂ ਦੇ ਅੱਖਾਂ ਦੇ ਵਿੱਚ ਆਸ ਦੀ ਇੱਕ ਕਿਰਨ ਹੈ ਕਿ ਜਿਹੜੀ ਸਾਡੇ ਜ਼ਖਮਾਂ ਦੇ ਉੱਤੇ ਮੱਲ੍ਹਮ ਲੱਗੇਗੀ। ਆਉਣ ਵਾਲੀ ਦੋ ਦਸੰਬਰ ਨੂੰ ਜਿਹੜੀ ਹੈ ਇਸ ਕੇਸ ਦੇ ਉੱਤੇ ਚਰਚਾ ਹੋਵੇਗੀ। ਕੀ ਨਤੀਜੇ ਆਉਣਗੇ ਸਾਹਮਣੇ, ਫਿਲਹਾਲ ਇਸ ਗੱਲ ਦੀ ਉਡੀਕ ਰਹੇਗੀ। Ajit WebTV ਦੇ ਲਈ ਜਗਰਾਉਂ ਤੋਂ ਸਹਿਯੋਗੀ ਸਾਥੀ ਬਮੋਲ ਕੁਮਾਰ ਦੇ ਨਾਲ ਕੁਲਦੀਪ ਸਿੰਘ ਲੋਟ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV.
ਅਸੀਂ ਜੋ ਪੰਜਾਸੀ ਅੱਸੀ ਸਾਲ ਦੇ ਪੀੜਤ ਪਰਿਵਾਰ ਸੀ, ਉਹਨਾਂ ਨੂੰ ਜਿਵੇਂ ਜਿਵੇਂ ਉਹਨਾਂ ਦੇ ਰਿਸ਼ਤੇਦਾਰ ਸੀ ਕੈਂਪਾਂ ਤੋਂ ਬਾਅਦ ਉੱਥੇ ਚਲੇ ਗਏ ਸੀ, ਅਸੀਂ ਉਹਨਾਂ ਨੂੰ ਮਿਲੇ ਆ। ਉਹਨਾਂ ਰਾਹੀਂ ਜਿਹੜੀ ਜਾਣਕਾਰੀ ਸਾਰੀ ਇਕੱਤਰ ਕੀਤੀ ਆ। ਕੱਲੇ ਕੱਲੇ ਪੀੜਤ ਦਾ ਸਾਡੇ।